Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, america ਦੇ punjabi truck driver Harjinder Singh ਦੇ ਹੱਕ ਵਿੱਚ ਸਾਬਕਾ ਜਥੇਦਾਰ Giani Harpreet Singh ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰਦਿਆਂ ਲਿਖਿਆ ਹੈ ਕਿ america ਵਿੱਚ ਵਸਦੇ ਸਮੂਹ punjabi ਭਾਈਚਾਰੇ ਨੂੰ harjinder singh truck driver ਨਾਲ ਜੁੜੇ ਹਾਦਸੇ ਕਾਰਨ ਸਿੱਖ ਤੇ ਗੈਰ ਅਮਰੀਕੀ truck ਡਰਾਈਵਰਾਂ ਅਤੇ ਸਿੱਖਾਂ ਖਿਲਾਫ ਰਚੇ ਜਾ ਰਹੇ ਬਿਰਤਾਂਤ ਨੂੰ ਤੋੜਨ ਦੇ ਯਤਨ ਕਰਨੇ ਬਹੁਤ ਜ਼ਰੂਰੀ ਹਨ। ਸੜਕਾਂ 'ਤੇ ਚੱਲਦਿਆਂ ਗਲਤੀ ਨਾਲ ਮੋੜ ਲੈਣਾ ਉਸ ਵੇਲੇ ਤੋਂ ਹੀ ਹੁੰਦਾ ਆ ਰਿਹਾ ਜਦੋਂ ਤੋਂ ਆਵਾਜਾਈ ਦੇ ਸਾਧਨ ਬਣੇ ਹਨ। ਬਹੁਤ ਵਾਰ ਕਿਸੇ ਦੀ ਗਲਤੀ ਨੂੰ ਦੂਜੇ ਦੀ ਸਿਆਣਪ ਕਾਰਨ ਹਾਦਸਿਆਂ ਤੋਂ ਬਚਾ ਲਿਆ ਜਾਂਦਾ ਹੈ, ਪਰ ਕਈ ਵਾਰ ਪਰਮਾਤਮਾ ਦੇ ਹੁਕਮ ਅਧੀਨ ਹਾਦਸੇ ਜਾਨਲੇਵਾ ਸਾਬਿਤ ਹੋ ਜਾਂਦੇ ਹਨ, ਜਿਨ੍ਹਾਂ ਵਿੱਚ ਗਈਆਂ ਜਾਨਾਂ ਨਾਲ ਪਰਿਵਾਰ ਉੱਜੜ ਜਾਂਦੇ ਹਨ। ਹਾਦਸਿਆਂ ਦਾ ਸੱਚ ਇਹ ਹੈ ਕਿ ਕੋਈ ਵੀ ਘਰੋਂ ਕਿਸੇ ਦੀ ਜਾਨ ਲੈਣ ਦੇ ਮਕਸਦ ਨਾਲ ਨਹੀਂ ਨਿਕਲਦਾ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਸ਼ਾਇਦ ਇਹੀ ਕੁਝ america ਵਿੱਚ ਹਾਲ ਹੀ ਦੇ ਦਿਨਾਂ ਵਿੱਚ ਵਾਪਰਿਆ, ਜਦੋਂ ਇੱਕ ਸਿੱਖ truck driver Harjinder Singh ਦੀ ਗਲਤੀ ਨਾਲ ਮੋੜ ਕੱਟਣ ਕਾਰਨ ਤਿੰਨ ਜਾਨਾਂ ਗਈਆਂ। ਪਰ ਇਸ ਦੁਖਦਾਈ ਘਟਨਾ ਤੋਂ ਬਾਅਦ ਜਿਸ ਢੰਗ ਨਾਲ ਮੀਡੀਆ ਵਿੱਚ ਸਿੱਖ ਭਾਈਚਾਰੇ ਅਤੇ truck ਡਰਾਈਵਰਾਂ ਵਿਰੁੱਧ ਨਫ਼ਰਤੀ ਬਿਰਤਾਂਤ ਰਚਿਆ ਗਿਆ, ਉਹ ਬਹੁਤ ਹੀ ਦੁਖਦਾਈ ਅਤੇ ਮੰਦਭਾਗਾ ਹੈ। ਨਾ ਤਾਂ america ਵਿੱਚ ਇਹ ਪਹਿਲਾ ਜਾਨਲੇਵਾ ਹਾਦਸਾ ਸੀ ਅਤੇ ਨਾ ਹੀ harjinder singh ਪਹਿਲਾ ਵਿਅਕਤੀ ਸੀ ਜਿਸ ਕੋਲ ਦਾਖਲੇ ਦੇ ਕਾਗਜ਼ ਪੂਰੇ ਨਹੀਂ ਸਨ। ਪਰ ਇਸ ਘਟਨਾ ਨੂੰ ਆਧਾਰ ਬਣਾ ਕੇ ਸਿੱਖਾਂ ਖਿਲਾਫ ਨਫ਼ਰਤੀ ਮਾਹੌਲ ਖੜ੍ਹਾ ਕਰਨਾ ਕੌਮ ਵਿਰੁੱਧ ਵੱਡੀ ਸਾਜ਼ਿਸ਼ ਜਾਪਦੀ ਹੈ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਸਿੱਖ ਕੌਮ ਦੀ ਰੀਤ ਰਿਵਾਜ ਹਮੇਸ਼ਾ ਆਪਣੀਆਂ ਜਾਨਾਂ ਨਿਛਾਵਰ ਕਰਕੇ ਦੂਜਿਆਂ ਦੀ ਜਾਨ ਬਚਾਉਂਦੀ ਰਹੀ ਹੈ। ਹਾਲ ਹੀ 'ਚ ਕਰੋਨਾ ਕਾਲ ਦੌਰਾਨ ਜਦੋਂ ਸਰਕਾਰਾਂ ਵੀ ਹਾਰ ਮੰਨ ਬੈਠੀਆਂ ਸਨ, ਉਸ ਵੇਲੇ ਸੰਸਾਰ ਭਰ ਦੇ ਸਿੱਖਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਲੱਖਾਂ ਜਾਨਾਂ ਬਚਾਈਆਂ ਸਨ। ਇਸ ਕਰਕੇ ਇਸ ਨੌਜਵਾਨ ਦੀ ਸੜਕੀ ਗਲਤੀ ਨੂੰ ਆਧਾਰ ਬਣਾ ਕੇ ਪੂਰੇ ਸਿੱਖ ਭਾਈਚਾਰੇ 'ਤੇ ਨਫ਼ਰਤੀ ਹਮਲੇ ਕਰਨਾ ਨਾ ਸਿਰਫ ਗਲਤ ਹੈ, ਬਲਕਿ ਸ਼ਰਮਨਾਕ ਵੀ ਹੈ। ਮੈਂ ਸਮੂਹ punjabi ਭਾਈਚਾਰੇ ਨੂੰ ਅਪੀਲ ਕਰਦਾ ਹਾਂ ਕਿ ਇਸ ਬਿਪਤਾ ਦੇ ਸਮੇਂ ਸਾਨੂੰ harjinder singh ਦੀ ਕਾਨੂੰਨੀ ਪੈਰਵਾਈ ਕਰਨੀ ਚਾਹੀਦੀ ਹੈ। ਜਿਵੇਂ ਜੰਗ ਦੌਰਾਨ ਕਿਸੇ ਵੀ ਦੇਸ਼ ਦੇ ਲੋਕ ਆਪਣੀ ਧਰਤੀ ਅਤੇ ਲੋਕਾਂ ਨਾਲ ਖੜ੍ਹਦੇ ਹਨ, ਉਹੋ ਜਿਹੇ ਅਸੀਮ ਭਾਵ ਨਾਲ ਸਾਨੂੰ ਵੀ ਆਪਣੀ ਕੌਮ ਦੇ ਨੌਜਵਾਨ ਨਾਲ ਖੜ੍ਹਨਾ ਚਾਹੀਦਾ ਹੈ। ਇਸ ਦੇ ਨਾਲ ਹੀ ਹਾਦਸੇ ਦੌਰਾਨ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨਾਲ ਹਮਦਰਦੀ ਜਤਾਉਂਦੇ ਹੋਏ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਸਮੂਹਿਕ ਅਰਦਾਸ ਕੀਤੀ ਜਾਵੇ। ਨਾਲ ਹੀ ਉਹਨਾਂ ਪਰਿਵਾਰਾਂ ਦੀ ਸਹਾਇਤਾ ਲਈ ਯੋਗ ਉਪਰਾਲੇ ਕਰਨੇ ਬਹੁਤ ਜ਼ਰੂਰੀ ਹਨ, ਤਾਂ ਕਿ ਸਿੱਖ ਭਾਈਚਾਰੇ ਵਿਰੁੱਧ ਰਚੇ ਜਾ ਰਹੇ ਨਫ਼ਰਤੀ ਬਿਰਤਾਂਤ ਨੂੰ ਤੋੜਿਆ ਜਾ ਸਕੇ। ਇਹ ਕੇਵਲ ਤਦ ਹੀ ਸੰਭਵ ਹੈ ਜੇ ਉਸ ਪਰਿਵਾਰ ਨਾਲ ਸਦਭਾਵਨਾ ਤੇ ਭਰੋਸੇ ਨਾਲ ਮਾਹੌਲ ਸਿਰਜਿਆ ਜਾਵੇ।